ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ traffic rules ਦੇ ਬਾਰੇ। ਜੁਰਮਾਨਾ ਕੀ ਹੋ ਸਕਦਾ ਹੈ ਜੇ ਕੋਈ ਤੁਸੀਂ ਰੂਲ ਤੋੜਦੇ ਹੋ ਤਾਂ। traffic rules ਹੈ ਜਿਹੜੇ, ਉਹਦੇ ਮੁਤਾਬਕ ਤੁਹਾਨੂੰ ਜੁਰਮਾਨੇ ਦੇ ਨਾਲ ਨਾਲ ਸਜ਼ਾ ਵੀ ਹੋ ਸਕਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕੁਝ traffic rules ਦੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਡਰਾਈਵਿੰਗ ਲਾਇਸੈਂਸ ਤੋਂ ਬਿਨਾਂ, ਜੇ ਕੋਈ ਵੈਲਿਡ ਜਿਹੜਾ ਲਾਇਸੈਂਸ ਹੈ ਉਸ ਤੋਂ ਬਿਨਾਂ ਜੇ ਕੋਈ ਡਰਾਈਵਿੰਗ ਕਰ ਰਿਹਾ ਹੈ ਤਾਂ ਉਸ ਨੂੰ ਕਿੰਨਾ ਫਾਈਨ ਹੋ ਸਕਦਾ ਹੈ? ਉਸ ਵਿਅਕਤੀ ਨੂੰ 5000 ਰੁਪਏ ਫਾਈਨ ਹੋ ਸਕਦਾ, 5000 ਰੁਪਏ ਜੁਰਮਾਨਾ ਉਸ ਨੂੰ ਹੋ ਸਕਦਾ। ਜੇ ਕੋਈ ਬਿਨਾਂ ਹੈਲਮਟ ਤੋਂ ਟੂ ਵੀਲਰ ਚਲਾ ਰਿਹਾ ਹੈ, 1000 ਰੁਪਏ ਫਾਈਨ ਹੋ ਸਕਦਾ ਉਸ ਨੂੰ
ਤੇ 3 ਮਹੀਨੇ ਤੱਕ ਲਾਇਸੈਂਸ ਜਿਹੜਾ ਤੁਹਾਡਾ ਸਸਪੈਂਡ ਹੋ ਸਕਦਾ ਹੈ।
ਹੁਣ ਗੱਲ ਕਰਾਂਗੇ ਟੂ ਵੀਲਰ ਦੇ ਉੱਤੇ ਕੋਈ ਤਿੰਨ ਵਿਅਕਤੀ ਬੈਠ ਕੇ ਜਾ ਰਹੇ ਹੈ ਤਾਂ ਉਸ ਨੂੰ 1000 ਰੁਪਏ ਜੁਰਮਾਨਾ ਹੋ ਸਕਦਾ ਹੈ। ਆਪਾਂ ਅਕਸਰ ਦੇਖਦੇ ਹਾਂ ਕਈ ਵਿਅਕਤੀ ਜਿਹੜੇ ਹੈਗੇ ਆ ਮੋਬਾਈਲ ਦਾ ਇਸਤੇਮਾਲ ਕਰਦੇ ਆ ਡਰਾਈਵਿੰਗ ਕਰਦੇ ਸਮੇਂ। ਕੋਈ ਟੂ ਵੀਲਰ ਤੇ ਜਾ ਰਿਹਾ ਹੈ, ਕੋਈ ਫੋਰ ਵੀਲਰ ਤੇ ਜਾ ਰਿਹਾ ਹੈ ਤੇ ਮੋਬਾਈਲ ਦੀ ਵਰਤੋਂ ਕਰ ਰਿਹਾ। ਤਾਂ ਜੇ ਕੋਈ ਇਸ ਤਰ੍ਹਾਂ ਕਰ ਰਿਹਾ ਤਾਂ ਉਸ ਨੂੰ 5000 ਰੁਪਏ ਜੁਰਮਾਨਾ ਹੋ ਸਕਦਾ, ਜੇ ਕੋਈ ਵਿਅਕਤੀ ਡਰਾਈਵਿੰਗ ਕਰਦੇ ਸਮੇਂ ਮੋਬਾਈਲ ਦਾ ਇਸਤੇਮਾਲ ਕਰ ਰਿਹਾ ਤਾਂ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੇ ਕੋਈ ਬਿਨਾਂ ਸੀਟ ਬੈਲਟ ਤੋਂ ਫੋਰ ਵੀਲਰ ਚਲਾ ਰਿਹਾ, ਕੋਈ ਕਾਰ ਚਲਾ ਰਿਹਾ ਜਿਵੇਂ ਕੋਈ, ਤਾਂ ਉਸ ਨੂੰ 1000 ਰੁਪਇਆ ਉਸ ਨੂੰ ਫਾਈਨ ਹੋ ਸਕਦਾ ਜੇ ਕੋਈ ਬਿਨਾਂ ਬੈਲਟ ਤੋਂ ਫੋਰ ਵੀਲਰ ਚਲਾ ਰਿਹਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੇ ਕਿਸੇ ਕੋਲ ਪੋਲਿਊਸ਼ਨ ਸਰਟੀਫਿਕੇਟ ਹੈ ਨਹੀਂ ਤਾਂ ਕੀ ਜੁਰਮਾਨਾ ਹੋ ਸਕਦਾ ਹੈ? ਜੇ ਪੋਲਿਊਸ਼ਨ ਸਰਟੀਫਿਕੇਟ ਹੈ ਨਹੀਂ ਤਾਂ 10,000 ਰੁਪਇਆ ਜੁਰਮਾਨਾ ਹੋ ਸਕਦਾ ਹੈ, ਨਾਲ 6 ਮਹੀਨੇ ਦੀ ਸਜ਼ਾ ਵੀ ਹੋ ਸਕਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੇ ਕਿਸੇ ਗੱਡੀ ਦਾ ਇੰਸ਼ੋਰੈਂਸ ਹੈ ਨਹੀਂ, ਕਿਸੇ ਵਹੀਕਲ ਦਾ ਇੰਸ਼ੋਰੈਂਸ ਹੈ ਨਹੀਂ, ਤਾਂ ਪਹਿਲੀ ਵਾਰ ਉਸ ਨੂੰ 2000 ਰੁਪਇਆ ਜੁਰਮਾਨਾ ਹੋ ਸਕਦਾ, ਦੂਸਰੀ ਵਾਰ ਪਕੜੇ ਜਾਣ ਤੇ 4000 ਰੁਪਇਆ ਜੁਰਮਾਨਾ ਹੋ ਸਕਦਾ ਉਹਨੂੰ। ਜੇ ਕੋਈ ਵਿਅਕਤੀ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ, ਕੋਈ ਵਹੀਕਲ ਚਲਾ ਰਿਹਾ ਸ਼ਰਾਬ ਪੀ ਕੇ, ਤਾਂ ਉਹਨੂੰ 10,000 ਰੁਪਏ ਜੁਰਮਾਨਾ ਹੋ ਸਕਦਾ ਤੇ ਨਾਲ ਸਜ਼ਾ ਵੀ ਹੋ ਸਕਦੀ ਹੈ 6 ਮਹੀਨੇ ਦੀ। ਇਸ ਤੋਂ ਬਾਅਦ ਜੇ ਦੁਬਾਰਾ ਪਕੜਿਆ ਜਾਂਦਾ ਤਾਂ 15,000 ਰੁਪਏ ਜੁਰਮਾਨਾ ਤੇ ਸਜ਼ਾ ਵੀ ਹੋ ਸਕਦੀ ਹੈ 2 ਸਾਲ ਦੀ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੇ ਕੋਈ ਖਤਰਨਾਕ ਤਰੀਕੇ ਨਾਲ ਡਰਾਈਵਿੰਗ ਕਰ ਰਿਹਾ ਹੈ, ਸਿਗਨਲ ਤੋੜ ਰਿਹਾ ਹੈ, ਰੇਸ ਲਾ ਰਿਹਾ ਹੈ, ਤਾਂ ਉਸ ਵਿਅਕਤੀ ਨੂੰ 5000 ਰੁਪਇਆ ਜਿਹੜਾ ਹੈਗਾ ਜੁਰਮਾਨਾ ਹੋ ਸਕਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੇ ਕੋਈ 18 ਸਾਲ ਤੋਂ ਘੱਟ ਹੈ, ਡਰਾਈਵਿੰਗ ਕਰਦੇ ਪਕੜਿਆ ਗਿਆ
ਤਾਂ ਉਸ ਨੂੰ 25,000 ਰੁਪਇਆ ਜੁਰਮਾਨਾ ਹੋ ਸਕਦਾ।
ਮਾਤਾ ਪਿਤਾ ਹੈ ਜਾਂ ਵਹੀਕਲ ਓਨਰ ਹੈ ਨਾਲ, ਉਹਨਾਂ ਨੂੰ 3 ਸਾਲ ਤੱਕ ਸਜ਼ਾ ਹੋ ਸਕਦੀ ਹੈ ਤੇ ਨਾਲ ਹੀ ਜੋ ਮਾਈਨਰ ਬੱਚਾ ਹੈ ਉਹ 25 ਸਾਲ ਤੱਕ ਆਪਣਾ ਲਾਇਸੈਂਸ ਨਹੀਂ ਬਣਾ ਪਾਊਗਾ
ਤੇ ਜਿਹੜੀ ਗੱਡੀ ਦੀ ਰਜਿਸਟ੍ਰੇਸ਼ਨ ਹੈ 1 ਸਾਲ ਤੱਕ ਰੱਦ ਹੋ ਸਕਦੀ ਹੈ।
ਇਸ ਤੋਂ ਬਾਅਦ ਗੱਲ ਕਰਦੇ ਹਾਂ ਓਵਰਲੋਡ। ਓਵਰਲੋਡ ਵਹੀਕਲ ਹੈ ਤਾਂ ਉਸ ਨੂੰ 20,000 ਰੁਪਏ ਜੁਰਮਾਨਾ ਹੋ ਸਕਦਾ। ਅਕਸਰ ਆਪਾਂ ਦੇਖਦੇ ਹਾਂ ਟਰੱਕ, ਟਰਾਲੀ ਓਵਰਲੋਡ ਲੈ ਕੇ ਜਾ ਰਹੇ ਹੁੰਦੇ ਆ, ਕਈ ਵਾਰੀ ਉਲਟ ਜਾਂਦੇ ਆ, ਐਕਸੀਡੈਂਟ ਹੋਣ ਦਾ ਖਤਰਾ ਹੁੰਦਾ ਹੈ, ਤਾਂ ਉਸ ਨੂੰ 20,000 ਰੁਪਏ ਜੁਰਮਾਨਾ ਹੋ ਸਕਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜਿਵੇਂ ਕੋਈ ਐਮਰਜੈਂਸੀ ਗੱਡੀ ਜਾ ਰਹੀ ਹੈ, ਜਿਵੇਂ ਕੋਈ ਐਂਬੂਲੈਂਸ ਜਾ ਰਹੀ ਹੈ ਜਾਂ ਕੋਈ ਸਰਕਾਰੀ ਗੱਡੀ ਜਾ ਰਹੀ ਹੈ, ਐਮਰਜੈਂਸੀ ਹੈ, ਫਾਇਰ ਬ੍ਰਿਗੇਡ ਦੀ ਕੋਈ ਗੱਡੀ ਜਾ ਰਹੀ ਹੈ, ਪੁਲਿਸ ਦੀ ਕੋਈ ਗੱਡੀ ਜਾ ਰਹੀ ਹੈ, ਜੇ ਉਸ ਦਾ ਰਸਤਾ ਰੋਕਦੇ ਹੋ, ਉਹਨਾਂ ਨੂੰ ਕੋਈ ਰਸਤਾ ਨਹੀਂ ਦਿੰਦੇ ਤੁਸੀਂ, ਤਾਂ ਤੁਹਾਨੂੰ 10,000 ਰੁਪਇਆ ਜੁਰਮਾਨਾ ਹੋ ਸਕਦਾ।